ਲਓ ਵੀ ਇੱਧਰ ਡੈਡੀ ਅੱਜ ਪਹਿਲੀ ਵਾਰੀ ਫੋਰਚੂਨਰ ਚਲਾਉਣ ਲੱਗੇ। ਘਰ ਦੇ ਕਹਿੰਦੇ ਅੱਜ ਕਰਨੀ ਆ ਸ਼ਾਪਿੰਗ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਲਓ ਵੀ ਸੱਜਣੋ, ਅੱਜ ਆਪਾਂ ਚੱਲੇ ਆ, ਮੈਂ, ਮੰਮੀ ਜੀ ਤੇ ਡੈਡੀ ਜੀ। ਉਹ ਅੱਜ ਮੈਚਿੰਗ ਨਹੀਂ ਕੀਤੀ, ਇਹ ਕਿਵੇਂ ਹੋ ਗਿਆ? ਕਿ ਭੁਲੇਖਾ ਪੈ ਗਿਆ ਕੋਈ ਸੂਟ ਚੇਂਜ?
ਇਹ ਆਏ ਨਾ ਲਾਈਟ ਹੈ ਨਹੀਂ ਸੀਗੀ ਤੇ ਪ੍ਰੈਸ ਨਹੀਂ ਕੀਤੇ ਸੂਟ ਫਿਰ ਜਿਹੜਾ।
ਅੱਛਾ, ਸੂਟ। ਓ ਹੋ ਹੋ, ਚੱਲ ਕੋਈ ਨਾ, ਕਦੇ ਕਦੇ ਹੋ ਜਾਂਦਾ। ਸੋ ਸੱਜਣੋ, ਅੱਜ ਆਪਾਂ ਚੱਲੇ ਆਂ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਹਰਿਮੰਦਰ ਸਾਹਿਬ ਚੱਲੇ ਆ। ਸੋ ਆਪਾਂ ਗੱਡੀ ਲੈ ਕੇ ਉੱਥੇ ਗਏ ਨਹੀਂ, ਨਾਲੇ ਆਪਾਂ ਦਰਸ਼ਨ ਕਰ ਆਵਾਂਗੇ, ਨਾਲੇ ਗੱਡੀ ਨੂੰ ਮੱਥਾ ਟਿਕਾ ਲਿਆਵਾਂਗੇ। ਸੋ ਚੱਲੀਏ ਫਿਰ।
ਹਾਂ ਚੱਲ ਚੱਲ, ਅਸੀਂ ਤਾਂ ਕਦੋਂ ਦੇ ਤਿਆਰ।
ਟਾਈਮ ਕੀ ਹੋ ਗਿਆ? ਸਾਢੇ ਛੇ ਹੋ ਗਏ ਕਿ ਸੱਤ ਵਜਣ ਵਾਲੇ?
ਤੇ
ਸਾਢੇ ਸੱਤ ਵਜੇ
ਲੇਟ ਹੋ ਗਏ।
ਸਾਢੇ ਪੰਜ ਤੈਨੂੰ ਕਿਹਾ ਸੀ ਉੱਠ।
ਮੈਂ ਬਹੁਤ ਕੰਮ ਕਾਰ ਕੀਤੇ, ਇਸ ਕਰਕੇ ਮੈਂ ਲੇਟ ਹੋ ਚੁੱਕਾ। ਸੋ ਲੋ ਵੀ ਇੱਧਰ ਤੁਸੀਂ ਦੇਖ ਸਕਦੇ ਡਾਲਰ ਬੜਾ ਸ਼ੈਤਾਨ ਆ, ਉਹ ਵੇ ਉੱਪਰ ਚੜ ਚੜ ਕੇ ਉਹ ਦੰਦੀਆਂ ਵੱਢਦਾ। ਦੋਵੇਂ ਜਾਣੇ ਆਪਸ ਚ ਇੰਨਾ ਖੇਡਦੇ ਆ ਨਾ। ਲੈ ਇਹ ਕਹਿੰਦਾ ਮੇਰੇ ਨਾਲ ਖੇਡੀ ਚੱਲ ਟਿੱਡੇ ਜੇ, ਉਹ ਇਹਦੀ ਪੂਛ ਫੜ ਲੈਣਾ, ਇਹ ਟਿੱਡੂ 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 ਟਿੱਡੂ।
ਲੈ ਨਾ ਪੁੱਤ।
ਇਹ ਬਹੁਤ ਸ਼ੈਤਾਨ ਆ, ਬੜੇ ਪੰਗੇ ਲੈਂਦਾ। ਡਾਲਰ ਉਰੇ ਆ। ਇਹ ਟਿੱਡਾ ਇਹ ਵੇ ਆਏ ਨੇ ਕਰੀ ਜਾਣਾ।
ਦੋ
ਡਾਲਰ ਬਾਲਾ ਕਿਊਟ ਆ। ਡੋਲੂ ਉਰੇ ਆਓ ਗੂਲੇ। ਲਓ ਵੀ ਸੱਜਣੋ, ਪੌਣੇ ਕੁ ਸੱਤ ਵਜੇ ਤੁਰ ਪਏ ਸੀਗੇ ਤੇ ਆਪਣੇ ਪਿੰਡੋਂ ਕਿੰਨਾ ਟਾਈਮ ਲੱਗਦਾ ਡੈਡੀ? ਡੇਢ ਪੌਣੇ ਦੋ ਘੰਟੇ, ਡੇਢ ਘੰਟਾ ਜਾਂ ਪੌਣੇ ਦੋ ਘੰਟੇ ਲੱਗ ਜਾਂਦੇ ਆ।
ਡੇਢ, ਹਾਂ, ਡੇਢ ਘੰਟਾ ਲੱਗ ਜਾਂਦਾ।
ਸੋ ਕੁੱਲ ਮਿਲਾ ਕੇ ਆਪਾਂ ਪਹੁੰਚ ਜਾਂਗੇ ਪੌਣੇ ਕੁ ਨੌ, ਸਾਢੇ ਅੱਠ ਪੌਣੇ ਨੌ ਪਹੁੰਚ ਜਾਂਗੇ ਆਪਾਂ।
ਹਾਂ,
ਕਿਉਂਕਿ ਸਵੇਰੇ ਸਵੇਰੇ ਟ੍ਰੈਫਿਕ ਨਹੀਂ ਨਾ ਹੁੰਦੀ, ਹੁਣ ਰੋਡ ਖਾਲੀ ਆ।
ਆ ਮਖੂ ਕੇ ਟਾਈਮ ਲੱਗ ਜਾਂਦਾ ਫਾਟਕਾਂ ਕਰਕੇ।
ਮਾਖੂ ਵਾਲਾ ਫਾਟਕ ਬਹੁਤ ਤੰਗ ਕਰਦਾ ਜੇ ਲੱਗ ਜੇ।
ਆ ਇਹਦਾ ਟ੍ਰੈਫਿਕ ਹੋ ਜਾਂਦਾ ਕਈ ਵਾਰੀ।
ਸੋ ਅੱਜ ਸਵੇਰ ਸਵੇਰ ਮੌਸਮ ਐਡਾ ਘੈਂਟ ਹੁੰਦਾ ਨਾ, ਆ ਸੜਕਾਂ ਜਮਾਂ ਖਾਲੀ। ਲਓ ਵੀ ਸੱਜਣੋ, ਸੜਕਾਂ ਬਿਲਕੁਲ ਖਾਲੀ। ਬਹੁਤ ਸੂਰਜ ਜੀ ਗੁੱਡ ਮਾਰਨਿੰਗ। ਲਓ ਵੀ ਜਿਹਦਾ ਡਰ ਸੀ ਉਹੀ ਚੀਜ਼ ਹੋ ਗਈ। ਦਸ ਪੰਦਰਾਂ ਮਿੰਟ ਹੋ ਗਏ ਖੜਿਆਂ ਨੂੰ। ਉਹੀ ਰਾਹ 'ਚ ਗੱਲਾਂ ਆਪਾਂ ਕਰਦੇ ਆਉਂਦੇ ਨਾ ਕਿ ਮਖੂ ਦਾ ਫਾਟਕ ਨਾ ਲੱਗ ਜੇ, ਬਹੁਤ ਤੰਗ ਕਰਦੇ।
ਉਹੀ ਹਾਂਜੀ ਤੇ
ਸ਼ੁਕਰ ਆ ਖੁੱਲਿਆ ਓਏ, ਸ਼ੁਕਰ ਆ, ਚਲੋ ਚਲੋ ਜੀ। ਲਓ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਚੁੱਕੇ ਆ ਤੇ ਹਿਆਤ ਏਜੰਸੀ। ਵਾਹਿਗੁਰੂ ਮਿਹਰ ਕਰੀ ਸੱਚਾ ਪਾਤਸ਼ਾਹ। ਲਓ ਵੀ ਦਰਬਾਰ ਸਾਹਿਬ ਦੀ ਪਾਰਕਿੰਗ 'ਚ ਪਹੁੰਚ ਚੁੱਕੇ ਆ। ਲਓ ਵੀ ਪਾਰਕਿੰਗ 'ਚ ਪਹੁੰਚ ਚੁੱਕੇ ਆ ਤੇ ਅੱਜ ਅਸੀਂ ਦਰਬਾਰ ਸਾਹਿਬ ਆਏ ਆ ਤੇ ਇੱਧਰ ਤੂੜੀ ਚੱਕਣ ਵਾਲੇ ਵੀ ਅੱਜ ਆ ਗਏ ਮਗਰ।
ਹਾਂ, ਕੁਛ ਨਹੀਂ, ਉਹ ਤਾਂ ਖੜੇ ਕੰਡੇ ਤੇ ਜਲਦੀ ਬੰਦਾ ਭੇਜ ਦੇ, ਮੈਂ ਭੇਜਦਾ।
ਕੀ ਹੋਇਆ? ਸਾਡੇ ਨਾਲ ਆਈ ਹੁੰਦਾ ਜਦੋਂ ਕਿਤੇ ਬਾਹਰ ਆ ਜੀ, ਉਦੋਂ ਘਰੇ ਕੋਈ ਆ ਜਾਂਦਾ। ਲਓ ਵੀ ਆ ਗਿਆ ਇਹ ਜਲਿਆਂ ਵਾਲਾ ਬਾਗ। ਤੁਰੇ ਚੱਲੋ ਘਰਾਂ ਦੀ। ਅੱਜ ਮੌਸਮ ਵੀ ਬੜਾ ਵਧੀਆ ਹਨਾ,
ਹਾਂ ਵਧੀਆ ਮੌਸਮ ਤੋਂ।
ਠੰਡਾ ਜਿਹਾ ਮੌਸਮ ਹੈ ਅੱਜ। ਲਓ ਵੀ ਕਰਾਂ ਦੀ ਜੋੜੇ ਜਮਾ ਕਰਾ ਕੇ ਆਈਏ। ਵਾਹਿਗੁਰੂ, ਧੰਨ ਧੰਨ ਰਾਮਦਾਸ, ਵਾਹਿਗੁਰੂ ਜੀ ਕਾ ਖਾਲਸਾ।
ਉਹ ਵਾਹਿਗੁਰੂ ਜੀ ਮਿਹਰ ਕਰਿਓ ਸੱਚਾ ਪਾਤਸ਼ਾਹ। ਲਓ ਜੀ, ਸਾਰੇ ਜਾਣੇ ਕਰ ਲਓ ਦਰਸ਼ਨ ਦਰਬਾਰ ਸਾਹਿਬ। ਲਓ ਵੀ ਹੁਣ ਪਹੁੰਚ ਚੁੱਕੇ ਆ ਲੰਗਰ ਹਾਲ। ਵਾਹਿਗੁਰੂ ਮਿਹਰ ਕਰੇ ਗੁਰੂ ਘਰ ਦਾ ਲੰਗਰ। ਲਓ ਵੀ ਜੋੜਾ ਘਰ ਪਹੁੰਚ ਚੁੱਕੇ ਆ ਦੁਬਾਰਾ, ਜੋੜੇ ਲੈ ਲਏ ਜੀ। ਤੇ ਹੁਣ
ਹੁਣ ਸ਼ਹੀਦਾਂ ਸਾਹਿਬ।
ਹੁਣ ਜਾਵਾਂਗੇ ਬਾਬਾ ਦੀਪ ਸਿੰਘ ਜੀ ਦੇ ਸ਼ਹੀਦਾਂ ਸਾਹਿਬ। ਲਓ ਜੀ, ਆਹ ਗੁਰੂ ਘਰ ਆ ਗਿਆ ਬਾਬਾ ਅਟਲ ਰਾਏ ਦਾ। ਅੰਮੀ, ਹੋ ਗਏ ਵਧੀਆ ਦਰਸ਼ਨ?
ਬਹੁਤ ਵਧੀਆ ਦਰਸ਼ਨ ਮਿਲੇ ਹੋਏ।
ਘਰੇ ਆ, ਘਰਾਂ ਨੂੰ ਵਾਪਸੀ ਹੁਣ।
ਹੁਣ ਘਰਾਂ ਨੂੰ ਵਾਪਸੀ।
ਤੇ ਬੜੇ ਜਾਣੇ ਅੱਜ ਮਿਲੇ ਮੰਮੀ ਜੀ ਹੋਣਾ ਨੂੰ ਹਨਾ, ਬਹੁਤ ਸੰਗਤ ਮਿਲੀ।
ਹਾਂ, ਸਹੀ ਗੱਲ ਆ, ਬਹੁਤ ਪਿਆਰ ਕਰਦੇ ਆ ਸਾਰੇ ਜਾਣੇ। ਉਹ ਆਪਣੇ ਫੈਮਿਲੀ ਮੈਂਬਰ ਹੀ ਲੱਗਦੇ ਆ ਆਪਾਂ ਨੂੰ ਸਾਰੇ।
ਹਾਂ, ਸਹੀ ਗੱਲ ਹੈ। ਲਓ ਵੀ ਸੱਜਣੋ, ਇੱਥੋਂ ਪੰਜ ਰੁਪਏ ਦੀ ਪੈਪਸੀ ਮਿਲਦੀ ਆ। ਕਮੈਂਟਾਂ 'ਚ ਦੱਸਿਓ ਕਿਹਨੇ ਕਿਹਨੇ ਪੀਤੀ ਇੱਥੋਂ। ਲਓ ਵੀ ਬਹੁਤ ਹੀ ਵਧੀਆ ਦਰਸ਼ਨ ਹੋ ਗਏ ਅੱਜ, ਮੌਸਮ ਵੀ ਬੜਾ ਠੰਡਾ ਸੀ। ਇੱਕ ਤੁਹਾਨੂੰ ਮੰਮੀ ਜੀ ਦੀ ਗੱਲ ਦੱਸਦਾ, ਰਾਹ 'ਚ ਅਸੀਂ ਆਉਂਦੇ ਪਏ ਤੇ ਅੰਬਾਂ ਵਾਲਾ ਸੀ, ਅੰਬਾਂ ਵਾਲਾ ਭਾਈ, ਤੇ ਮੰਮੀ ਪੁੱਛਦੇ ਕਿ ਭਾਈ ਅੰਬ ਕੀ ਰੇਟ ਲਾਏ? ਉਹ ਕਹਿੰਦਾ ਭੈਣ ਜੀ ਅੱਸੀ ਰੁਪਏ ਕਿਲੋ। ਮੰਮੀ ਕਹਿੰਦੀ ਦੋ ਦੋ ਕਿਲੋ ਲੈ ਲਾਂਗੇ, ਸੌ ਦੇ ਦੋ ਕਿਲੋ ਦੇ ਦੇ। ਦੱਸ ਕਮਾ ਕਮਾ, ਅਗਲਾ
ਤੇ ਦੇ ਦਿੰਦੇ ਹੁੰਦੇ ਆ ਉਹ। ਆਹੋ, ਤੁਹਾਡੇ ਕਰਕੇ ਨਹੀਂ
ਉਹ
ਪੰਜਾਹ ਰੁਪਏ ਕਿਲੋ ਅੰਬ ਦੇ ਦੇ ਯਾਰ, ਦੱਸ ਕਮਾਲ ਹੀ
ਮੈਂ ਬੈਠੀ। ਹਾਂ,
ਹਾਂ,
ਕਰਦੇ।
ਤੇ ਦੇ ਦਿੰਦੇ ਆ।
ਪਰ ਇਹ ਵੀ ਗੱਲ ਹੈਗੀ ਆ ਕਿ ਰੇਟ ਘਟਾਉਣ ਨੂੰ ਇਹ ਸੀਟ ਬੈਲਟ ਲਾ ਲਈਏ।
ਉਹ ਕਿਹੜਾ ਫ੍ਰੀ ਹੈ? ਉਹ ਕਿਹੜਾ ਫ੍ਰੀ ਦੇ ਲਿਆ ਆ?
ਹਾਂ, ਰੇਟ ਘਟਾ ਵੀ ਲੈਂਦੇ ਨੇ ਇਹ, ਸਿਰਫ ਬੀਬੀਆਂ ਹੀ ਘਟਾ ਸਕਦੀਆਂ, ਆਪਾਂ ਨਹੀਂ ਘਟਾ ਸਕਦੇ, ਆਪਾਂ ਨੂੰ ਘਟਾਉਣਾ ਹੀ ਨਹੀਂ ਆਉਂਦਾ।
ਹਾਂ, ਘਟਾ ਹੀ ਲੈਣੇ ਸੀ ਮੈਂ ਜੇ ਤੁਸੀਂ ਨਾ ਨਾਲ ਹੁੰਦੇ।
ਲਓ ਵੀ ਹੁਣ ਪਹੁੰਚ ਚੁੱਕੇ ਆ ਮਾਲ ਆਫ ਅੰਮ੍ਰਿਤਸਰ। ਘਰ ਦੇ ਕਹਿੰਦੇ ਅੱਜ ਕਰਨੀ ਆ ਸ਼ਾਪਿੰਗ, ਉਹ ਵੀ ਮਾਲ ਚੋਂ।
ਤੇ ਤੇਰੇ ਡੈਡੀ ਨੇ ਕਿਹੜਾ ਰੋਜ਼ ਰੋਜ਼ ਆਉਣਾ ਆਪਣੇ ਨਾਲ, ਮਸਾਂ ਅੱਜ ਕਰ।
ਟਨ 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 ਟਨ।
ਇਹ ਤਾਂ ਮਜ਼ੇ ਆ।
ਵਾਹ ਜੀ ਵਾਹ, ਹੁਣ ਕੀ ਖਾਣਾ ਆ?
ਹੁਣ ਸਭ ਵੇ
ਇੱਥੇ ਰੱਖ। ਲਓ ਵੀ ਇੱਧਰ ਸਬਵੇ ਰੈਡੀ ਹੋ ਰਿਹਾ ਤੇ ਉਹ ਬੈਠੇ ਜੇ ਕਪਲ ਵੇਟ ਕਰਦੇ ਆ। ਲਿਆ ਦੋ ਨੇਰੀ ਕਰਾਂ ਦੀ। ਇਹ ਆ ਗਿਆ।
ਕਰਤੀ ਤਿਆਰੀ।
ਫਾਈਨਲੀ ਹੁਣ ਘਰਾਂ ਨੂੰ ਵਾਪਸੀ।
ਹੋਰ
ਘਰਾਂ।
ਬਹੁਤ ਖਾ ਪੀ ਲਿਆ।
ਤੇ ਹੋਰ ਬਾਲਾ ਬਾਲਾ ਰਾਜੀ,
ਚੀਜ਼ ਅਸੀਂ ਇੱਕ ਲਈ ਬਸ, ਉਹ ਵੀ ਐਚ ਐਂਡ ਐਮ ਵਾਲਿਆਂ ਤੋਂ। ਮੰਮਾ ਚੱਕਿਓ ਲਫਾਫਾ ਜਿਹਾ।
ਬਾਲਾ ਰਾਜੀ ਗਿਆ ਤੈਨੂੰ ਹਾਂ।
ਇਹ ਆਓ ਆ।
ਬਸ ਇੱਕੋ ਚੀਜ਼ ਲਈ ਆ ਤੇ ਹੁਣ ਆਪਾਂ ਗੱਡੀ ਰੋਕਣੀ ਘਰੇ ਜਾ ਕੇ ਬਸ। ਰਾਹ 'ਚ ਕੋਈ ਗੱਡੀ ਨਹੀਂ ਰੁਕਣੀ, ਭਾਵੇਂ ਅੰਬ ਆਈ ਜਾਣ, ਭਾਵੇਂ ਜੋ ਮਰਜ਼ੀ ਆਵੇ, ਭਾਵੇਂ ਅੰਬ ਭਾਵੇਂ ਅੰਬ ਪੰਜਾਹ ਰੁਪਏ ਹੋਣ, ਭਾਵੇਂ ਹੁਣ ਸੌ ਰੁਪਏ।
ਤੇ ਖਾਣ ਨੂੰ ਤੂੰ ਹੀ ਮੰਗਣਾ, ਅੰਬ ਚੀਰ ਦੋ। ਰਾਤ ਆਂਦਾ ਹੁੰਦਾ ਮੈਨੂੰ ਅੰਬ ਚੀਰ ਦੋ।
ਅੰਮ੍ਰਿਤਸਰ ਦੀ ਪਹਿਚਾਣ ਇਹ ਗੋਲਡਨ ਗੇਟ। ਵਾਹ ਜੀ ਵਾਹ। ਲਓ ਵੀ ਇੱਕ ਬਹੁਤ ਹੀ ਵਧੀਆ ਚੀਜ਼ ਲੈ ਕੇ ਆਏ ਆ ਆਪਾਂ ਦਰਬਾਰ ਸਾਹਿਬ ਕੋਲੋਂ, ਬਾਹਰੋਂ ਜਿਹੜੀਆਂ ਦੁਕਾਨਾਂ ਹੁੰਦੀਆਂ, ਚਲੋ ਤੁਹਾਨੂੰ ਦਿਖਾਉਣੇ ਆ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਮਿਹਰ ਕਰਿਓ। ਦੇਖਿਆ ਹੁਣ ਗੱਡੀ ਦੀ ਟੌਰ ਕਿੰਨੀ ਹੋ ਗਈ ਹੈ, ਵਾਹਿਗੁਰੂ ਮਿਹਰ ਕਰਿਓ। ਡੈਡੀ ਚਲਾਉਂਗੇ ਗੱਡੀ ਫਿਰ?
ਚਲਾਉਂਗਾ ਮੈਂ।
ਚਲੋ ਵੀ।
ਅੱਛਾ,
ਲਓ ਵੀ ਇੱਧਰ ਡੈਡੀ ਅੱਜ ਪਹਿਲੀ ਵਾਰੀ ਫੋਰਚੂਨਰ ਚਲਾਉਣ ਲੱਗੇ ਤੇ ਪਹਿਲੀ ਵਾਰੀ ਆਟੋਮੈਟਿਕ ਗੱਡੀ। ਡੈਡੀ ਕਿਉਂ
ਬਹੁਤ ਵਧੀਆ ਜੀ ਗੱਲ ਆ।
ਕਿਤੇ ਉਹ ਪੈਰਾਂ ਦਾ ਨਾ ਭੁਲੇਖਾ ਪੈ ਜੇ, ਕਲੱਚ ਦੇ ਭੁਲੇਖੇ ਕਿਤੇ ਰੇ ਉਹ ਬ੍ਰੇਕ ਨਾ ਨੱਪ ਦਿਓ।
ਨਹੀਂ ਨਹੀਂ,
ਓਕੇ ਹਾਂਜੀ, ਰੈਡੀ?
ਰੈਡੀ।
ਗੇਰਾਂ ਦਾ ਪਤਾ ਨਾ ਕਿੱਥੇ ਕਰਕੇ ਚਲਾਉਣੀ ਕਿਵੇਂ?
ਹਾਂ ਹੂੰ,
ਹਾਂਜੀ ਇੱਥੇ ਕਰ ਦੋ। ਇਹ ਆ ਆਰ ਦਾ ਮਤਲਬ ਰਿਵਰਸ ਹੁੰਦਾ, ਐਨ ਤੇ ਨਿਊਟਰਲ ਹੋ, ਇਹ ਐਨ ਤੇ ਨਿਊਟਰਲ, ਇੱਥੇ ਗੇਅਰ ਪੈਣਾ ਹੀ।
ਠੀਕ ਹੈ।
ਪਿੱਛੇ ਜਮਾ ਪਿੱਛੇ ਕਰੋ। ਇਹ ਇੱਥੇ ਡੈਡੀ ਜੀ ਇੱਥੇ, ਹਾਂਜੀ ਲੈ ਕੇ ਬਾਬੇ ਦਾ ਨਾਂ। ਚਲੋ ਜੀ, ਲਓ ਜੀ ਫਾਈਨਲੀ ਡੈਡੀ ਜੀ ਪਹਿਲੀ ਵਾਰੀ ਗੱਡੀ ਚਲਾ ਰਹੇ ਫੋਰਚੂਨਰ ਆਟੋਮੈਟਿਕ ਗੱਡੀ।
ਤੇਰੇ ਡੈਡੀ ਤਾਂ ਐਂ ਪੈਰਾਂ ਲਈ ਵੇਖੀ ਜਾਂਦੇ ਆ, ਸਿੱਧੇ ਹੋ ਕੇ ਵੇਖੋ, ਸਾਨੂੰ ਵੀ ਡਰ ਲੱਗਦਾ।
ਸਾਹਮਣੇ
ਬੇਫਿਕਰ ਹੋ ਬਹਿ ਜਾਓ ਤੁਸੀਂ ਬਸ ਹੁਣ।
ਬਾ ਆ ਪੈਰਾਂ ਦਾ ਆ ਖਾਲੀ ਆ ਪੈਰ, ਇਹਨੂੰ ਨਹੀਂ ਛੇੜਨਾ ਤੁਸੀਂ।
ਕੋਈ ਨੀ, ਕੋਈ ਨੀ। ਤੇ ਬੈਲਟਾਂ ਬੁਲਟਾਂ ਲਾ ਕੇ ਬਹਿ ਜਾਓ ਬਸ।
ਬੈਲਟਾਂ ਤੇ ਅਸੀਂ ਲਾਈਆਂ ਹੋਈਆਂ, ਅਸੀਂ ਆ ਜਿਹੜੀਆਂ ਬੈਲਟਾਂ ਵੀ ਲਾਈਆਂ ਜੇ ਤੇ ਅਸੀਂ ਦੂਸਰੀਆਂ ਬੈਲਟਾਂ ਵੀ ਲਾਈਆਂ ਜੇ। ਕਿਵੇਂ ਦਾ ਫੀਲ ਹੋ ਰਿਹਾ ਡੈਡੀ?
ਬਹੁਤ ਵਧੀਆ।
ਚਲਾਉਣ ਚ ਨਜ਼ਾਰਾ ਆ ਰਿਹਾ ਪੂਰਾ?
ਹੂੰ,
ਲਓ ਵੀ ਹੁਣ ਕਹਿੰਦੇ ਥੋੜਾ ਥੋੜਾ ਜੂਸ ਹੋ ਜੇ ਗੰਨੇ ਦਾ ਰੋ। ਤੁਸੀਂ ਰੋ ਕਹਿੰਦੇ ਕਿ ਇਹਨੂੰ ਕੀ ਕਹਿੰਦੇ, ਜੂਸ ਕਹਿੰਦੇ ਆ
ਜ਼ਿਆਦਾ ਤਾਂ ਰੋਹ ਹੀ ਕਹਿੰਦੇ।
ਕਰੋ।
ਹਨਾ? ਸਾਰੇ ਕਹਿੰਦੇ ਰੋ ਪੀਣਾ, ਆਜੋ ਤੁਸੀਂ ਵੀ ਪੀ ਲਓ। ਘੈਂਟ ਜਿਹਾ ਬਣਾ ਦਿਓ ਜੀ, ਪਚਿੰਗੜ ਕੱਢ ਦਿਓ ਕਰਾਂ ਦੀ ਇਹਦੀ। ਹਾਂਜੀ ਓਕੇ ਰਿਪੋਰਟ ਹੈ ਬਾਤ ਆ ਸਿਰਾ।
ਬਹੁਤ ਸਵਾਦ ਆ। ਹੂੰ ਅੱਗੇ ਅੱਗੇ ਵੀ ਅਸੀਂ ਪੀ ਕੇ ਗਏ ਸੀ, ਮੈਂ, ਤੇਰੇ ਡੈਡੀ ਤੇ ਬੇਬੇ ਤਿੰਨੇ ਗਏ।
ਹੋਰ।
ਯਾਰ ਇਹਨਾਂ ਕੋਲੋਂ ਆਮ ਆਪਾਂ ਵੱਡਿਆਂ ਕੈਫਿਆਂ ਚੋਂ ਖਾਂਦੇ ਰਹਿੰਦੇ, ਇਹਨਾਂ ਕੋਲੋਂ ਵੀ ਜ਼ਰੂਰ ਖਾ ਪੀ ਕੇ ਜਾਇਆ ਕਰੋ। ਵਿਚਾਰੇ ਆਪਣੀ ਚ ਹਾਂ ਆਪਣੀ ਝਾਕ ਚ ਵਿਚਾਰੇ ਬੈਠੇ ਰਹਿੰਦੇ ਆ ਕਿ ਕੋਈ ਆਊਗਾ ਪੀਊਗਾ ਸਾਡੇ ਕੋਲੋਂ।
ਵਿਚਾਰੇ ਬਜ਼ੁਰਗ ਇੰਨੀ ਕਰਦੇ ਮਿਹਨਤ।
ਲਓ ਇੱਧਰ ਕਹਿੰਦੇ ਸੌਦੇ ਲੈਣ ਤੇ ਇਕੱਠਾ ਛੇ ਮਹੀਨਿਆਂ ਦਾ। ਚਲੋ ਹੁਣ ਪੈ ਗਿਆ ਡੈਡੀ, ਚਲੋ ਤੁਸੀਂ ਗੇਰ ਪੱਟ ਦੇਣਾ ਹੀ। ਟੈਂ ਟੜੈ। ਪਹੁੰਚ ਚੁੱਕੇ ਆ ਘਰੇ ਘਰੇ। ਸੋ ਲਓ ਵੀ ਫਾਈਨਲੀ ਪਹੁੰਚ ਚੁੱਕੇ ਆ ਘਰੇ, ਜਿੱਥੇ ਆ ਕੇ ਮਿਲਦਾ ਜੇ ਸਕੂਨ। ਸੋ ਜੇ ਮਿੱਤਰੋ ਵਲੌਗ ਵਧੀਆ ਲੱਗਿਆ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜੋ ਕੁਝ ਹੁੰਦਾ ਸਭ ਕੁਝ ਕਰ ਦਿਓ। ਲਾਈਕ ਵਾਲਾ ਬਟਨ ਘਸਾ ਦਿਓ ਕਰਾਂ ਦੀ। ਸੋ ਡੇਲੀ ਵਲੌਗ ਆ ਰਹੇ ਨੇ, ਸੋ ਵਲੌਗਾਂ ਨੂੰ ਸਕਿਪ ਨਾ ਕਰਿਆ ਕਰੋ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਘੰਟੀ ਜਿਹੀ ਹੁੰਦੀ ਆ ਥੱਲੇ ਆ ਗਈ, ਇਹਨੂੰ ਦੱਬ ਦਿਓ ਐਂ ਕਰਕੇ, ਜਾਂ ਜੋ ਜਦੋਂ ਵੀ ਵਲੌਗ ਪਾਵੇ ਤੁਹਾਨੂੰ ਠਾ ਦੇਣੇ ਨੋਟੀਫਿਕੇਸ਼ਨ ਮਿਲ ਜੇ। Thank you so much, love you. ਜਿਉਂਦੇ ਵਸਦੇ ਰਹੋ ਤੇ ਆਪਦਾ ਧਿਆਨ ਰੱਖਿਓ। ਮਾਲਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਸਤਿ ਸ਼੍ਰੀ ਅਕਾਲ ਜੀ।